ਪਿਛਲੇ 1 ਮਹੀਨੇ ਤੋਂ ਸੀਵਰੇਜ ਬਲੋਕ ਆ, ਬਲੋਕ ਹੋਣ ਦੇ ਕਰਕੇ ਉਹਦਾ ਸਾਰਾ ਪਾਣੀ ਜਿਹੜਾ ਵਾ ਇਸ ਕਲੋਨੀ ਦੇ ਰਾਹ ਤੇ ਆ ਰਿਹਾ ਵਾ।
ਇੱਧਰ ਆ ਬਰਨਾਲੇ ਦੀ ਕਲੋਨੀ ਹੈ ਤੇ ਛੋਟੇ ਛੋਟੇ ਬੱਚੇ, ਕੁੜੀਆਂ ਕਾਲਜ ਜਾਂਦੀਆਂ ਨੇ, ਹੋਰ ਕੋਈ ਰਸਤਾ ਨਹੀਂ ਲੱਗਦਾ ਇਹਨਾਂ ਨੂੰ, ਇਹੋ ਰਸਤਾ, ਜੁੱਤੀਆਂ ਲਾਹ ਕੇ ਜਾਂਦੀਆਂ। ਬੜਾ ਮੁਸ਼ਕਲ ਹੋਇਆ, ਬੱਚੇ ਸਕੂਲ ਛੱਡਣੇ ਬੜੇ ਮੁਸ਼ਕਲ ਹੋਏ ਆ। ਸਾਰੇ ਸਮੈਲ ਇੰਨੀ ਆਂਦੀ ਹੈ, ਮੱਛਰ ਇੰਨਾ ਜ਼ਿਆਦਾ ਹੋ ਗਿਆ ਜੋ ਕਈ ਵਾਰੀ ਇੱਥੇ ਲੋਕਾਂ ਨੂੰ ਕਿਹਾ, ਉੱਥੇ ਕਮੇਟੀ ਘਰ ਵੀ ਗਏ ਆ, ਕੋਈ ਸੁਣਵਾਈ ਨਹੀਂ ਹੋਣੀ।
ਛੋਟੇ ਛੋਟੇ ਬੱਚੇ ਆ ਜਿਹੜੇ ਸਵੇਰੇ ਸਕੂਲੇ ਜਾਂਦੇ ਆ, ਕੁਝ ਦਿਹਾੜੀਦਾਰ ਮੁਲਾਜ਼ਮ ਆ ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਆ, ਪਰ ਮੇਨ ਰਾਹ ਜਿਹੜਾ ਵਾ ਉਹ ਇਹੀ ਆ।
ਕਿ ਸਾਡੇ ਗਲੀ ਦੇ ਵਿੱਚ ਸੀਵਰ ਦਾ ਪਾਣੀ ਹੈ ਬੜਾ ਆਂਡਿਆ ਦਾ, ਵੈਸੇ ਵੀ ਬੱਦਲ ਦਾ ਪਾਣੀ ਆਂਦਾ, ਇੱਥੋਂ ਦੀ ਸੁਣਵਾਈ ਨਹੀਂ ਹੋਣ ਦੀ।
ਕਮੇਟੀ ਵਾਲਿਆਂ ਨੂੰ 23/4/25 ਦੀ ਕੰਪਲੇਂਟ ਪਾਈ ਦੀ ਆ, ਕਿਸੇ ਬੰਦੇ ਨੇ ਆ ਕੇ ਦੇਖਿਆ ਨਹੀਂ, ਮੌਕੇ ਦਾ ਜਾਇਜ਼ਾ ਨਹੀਂ ਲਿਆ, ਨਾ ਕੋਈ ਸੁਣਵਾਈ ਹੋਈ ਆ।
10 ਦਿਨ ਹੋ ਗਏ, ਮੈਂ ਡਿੱਗ ਪਈ ਬੜੀ ਜ਼ੋਰ ਦੀ ਤੇ ਮੇਰੀ ਬਾਂਹ ਟੁੱਟ ਗਈ ਦੀ ਉਦਣ ਦੀ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮਾਨ ਸਰਕਾਰ ਨੂੰ ਵੀ ਕੋਈ ਵੀ ਬੰਦਾ ਜਿਹੜਾ ਕਮੇਟੀ ਦਾ ਆ ਕੇ ਇਹਦਾ ਜਾਇਜ਼ਾ ਲੇ ਤੇ ਇਹਦਾ ਹੱਲ ਕੀਤਾ ਜਾਏ। ਸਾਰੇ ਨਾ ਪਿਛਲੇ 1 ਮਹੀਨੇ ਤੋਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਆ। ਸੀਵਰੇਜ ਉੱਪਰਲੀ ਜਿਹੜੀ ਗਲੀ ਆ ਸ਼ਹਿਰ ਦੀ ਹੱਦ ਦੇ ਵਿੱਚ ਜਿਹੜੀ ਪੈਂਦੀ ਆ, ਉਹ ਸੀਵਰੇਜ ਬਲੋਕ ਆ। ਬਲੋਕ ਹੋਣ ਦੇ ਕਰਕੇ ਉਹਦਾ ਸਾਰਾ ਪਾਣੀ ਜਿਹੜਾ ਵਾ ਇਸ ਕਲੋਨੀ ਦੇ ਰਾਹ ਤੇ ਆ ਰਿਹਾ ਵਾ। ਇਸ ਕਲੋਨੀ ਦੇ ਵਿੱਚ ਛੋਟੇ ਛੋਟੇ ਬੱਚੇ ਆ ਜਿਹੜੇ ਸਵੇਰੇ ਸਕੂਲੇ ਜਾਂਦੇ ਆ, ਕੁਝ ਦਿਹਾੜੀਦਾਰ ਮੁਲਾਜ਼ਮ ਆ ਜਿਹੜੇ ਕੰਮਾਂ ਕਾਰਾਂ ਤੇ ਜਾਂਦੇ ਆ, ਪਰ ਮੇਨ ਰਾਹ ਜਿਹੜਾ ਵਾ ਉਹ ਇਹੀ ਆ। ਇੱਥੇ ਪਾਣੀ ਖਲੋਣ ਦੇ ਕਰਕੇ ਸਵੇਰੇ ਉਹਨਾਂ ਨੂੰ ਆਉਣ 'ਚ, ਸ਼ਾਮੀ ਘਰ ਜਾਣ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਹੋ ਰਹੀ ਆ। ਕਮੇਟੀ ਵਾਲਿਆਂ ਨੂੰ 23/4/25 ਦੀ ਕੰਪਲੇਂਟ ਪਾਈ ਦੀ ਆ, ਕਿਸੇ ਬੰਦੇ ਨੇ ਆ ਕੇ ਦੇਖਿਆ ਨਹੀਂ, ਮੌਕੇ ਦਾ ਜਾਇਜ਼ਾ ਨਹੀਂ ਲਿਆ, ਨਾ ਕੋਈ ਸੁਣਵਾਈ ਹੋਈ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮਾਨ ਸਰਕਾਰ ਨੂੰ ਵੀ ਕੋਈ ਵੀ ਬੰਦਾ ਜਿਹੜਾ ਕਮੇਟੀ ਦਾ ਆ ਕੇ ਇਹਦਾ ਜਾਇਜ਼ਾ ਲੇ ਤੇ ਇਹਦਾ ਹੱਲ ਕੀਤਾ ਜਾਏ, ਕਿਉਂਕਿ ਇਹਦਾ ਅੱਗੇ ਬਹੁਤ ਹੀ ਗਰਮੀ ਦੇ ਕਰਕੇ ਤੁਹਾਨੂੰ ਪਤਾ ਵੀ ਬਿਮਾਰੀਆਂ ਇੰਨੀਆਂ ਫੈਲਦੀਆਂ ਪਈਆਂ ਵਾ, ਕਰੋਨਾ ਦੁਬਾਰਾ ਆ ਰਿਹਾ ਵਾ, ਇਸ ਕਰਕੇ ਮੱਛਰ ਮਲੇਰੀਏ ਦੇ ਕਰਕੇ ਨਿੱਕੇ ਨਿੱਕੇ ਬੱਚੇ ਜਿਹੜੇ ਬਿਮਾਰ ਹੋ ਜਾਂਦੇ ਆ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਵੀ ਇਸ ਚੀਜ਼ ਦਾ ਜਿਹੜਾ ਹੱਲ ਕੀਤਾ ਜਾਏ ਜਲਦੀ ਤੋਂ ਜਲਦੀ।
ਕਲੋਨੀ ਦੀ ਆਬਾਦੀ ਕਿੰਨੀ ਕੁ ਹੋਏਗੀ?
ਸਰ ਘੱਟੋ ਘੱਟ ਇੱਥੇ 20 ਤੋਂ 25 ਘਰ ਆ ਔਰ 15 ਤੋਂ 16 ਨਿੱਕੇ ਨਿੱਕੇ ਬੱਚੇ ਆ ਜਿਹੜੇ ਆਪਣੇ ਸਰਕਾਰੀ ਸਕੂਲ ਪੜ੍ਹਦੇ ਆ, ਕੁਝ ਆਂਗਣਵਾੜੀ ਦੇ ਆ, ਕੁਝ ਕੁੜੀਆਂ ਵਾ ਜਿਹੜੀਆਂ ਏਜੰਸੀ ਦੇ ਵਿੱਚ ਲੱਗੀਆਂ ਵਾ ਵਿਚਾਰੀਆਂ, ਕੁਝ ਕੰਮਾਂ ਕਾਰਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਾਂਦੀਆਂ ਵਾ।
ਇਹ ਉਹੀ ਕਲੋਨੀ ਹੈ ਜਿਹੜੀ ਸਰਕਾਰੀ ਤੌਰ ਤੇ ਕੱਟੀ ਗਈ ਸੀ, ਪਲਾਟ ਦਿੱਤੇ ਗਏ?
ਹਾਂਜੀ, ਇਹ ਪਿੰਡ ਬਰਨਾਲੇ ਦੀ ਕਲੋਨੀ ਹੈ ਸਰ, ਵਾਰਡ ਨੰਬਰ 1 ਆ ਸ਼ਾਇਦ ਨਾ, ਵਾਰਡ ਨੰਬਰ 1 ਪੈਂਦੀ ਹੈ, ਮੇਨ ਇਹ ਕਲੋਨੀ ਹੈ ਜੀ।
ਆ ਕੋਈ ਸਰਪੰਚ ਵੀ ਨਹੀਂ ਆਂਦੇ
ਔਰ ਇਹਦਾ ਕੋਈ ਵੀ ਬੰਦਾ ਜਿਹੜਾ ਵੀ ਇਹਦਾ ਮਤਲਬ
ਮੇਰੇ ਨਾਲ ਮੋਦਵਾ ਸਰਪੰਚ
ਦਿਹਾੜੀਦਾਰ ਬੰਦੇ ਹੀ ਰਹਿੰਦੇ ਜ਼ਿਆਦਾ।
ਹਾਂਜੀ, ਦਿਹਾੜੀਦਾਰ ਬੰਦੇ ਆ ਜੀ, ਬਿਲਕੁਲ ਦਿਹਾੜੀਦਾਰ।
ਸਰਪੰਚ ਵੀ ਨਹੀਂ ਆਂਦਾ, ਦੱਸ ਦੇ ਸਰ। ਗਲੀ ਦਾ ਸੀਵਰੇਜ ਪਿਆ ਪੂਰਾ ਬਲਾਕ ਹੋ ਗਿਆ ਦਾ, ਹਫਤਾ ਹੋ ਗਿਆ ਜੋ ਤੇ ਸਾਰਾ ਪਾਣੀ ਲੱਗੀ ਦੁਕਾਨ ਹੈ ਭੱਲਾ ਜਨਰਲ ਸਟੋਰ, ਉੱਥੋਂ ਸਾਰਾ ਓਵਰਫਲੋ ਹੋ ਕੇ ਸਾਰਾ ਇੱਧਰ ਆਣ ਡਿਆ। ਇੱਧਰ ਆ ਬਰਨਾਲੇ ਦੀ ਕਲੋਨੀ ਹੈ ਤੇ ਛੋਟੇ ਛੋਟੇ ਬੱਚੇ, ਕੁੜੀਆਂ ਕਾਲਜ ਜਾਂਦੀਆਂ ਨੇ, ਹੋਰ ਕੋਈ ਰਸਤਾ ਨਹੀਂ ਲੱਗਦਾ ਇਹਨਾਂ ਨੂੰ। ਇਹੋ ਰਸਤਾ ਹੈ, ਜੁੱਤੀਆਂ ਲਾਹ ਕੇ ਜਾਂਦੀਆਂ। ਬੜਾ ਮੁਸ਼ਕਲ ਹੋਇਆ, ਬੱਚੇ ਸਕੂਲ ਛੱਡਣੇ ਬੜੇ ਮੁਸ਼ਕਲ ਹੋਏ ਆ। ਸਾਰੇ ਸਮੈਲ ਇੰਨੀ ਆਂਦੀ ਹੈ, ਮੱਛਰ ਇੰਨਾ ਜ਼ਿਆਦਾ ਹੋ ਗਿਆ ਜੋ ਕਈ ਵਾਰੀ ਇੱਥੇ ਲੋਕਾਂ ਨੇ ਕਿਹਾ, ਉੱਥੇ ਕਮੇਟੀ ਘਰ ਵੀ ਗਏ ਆ, ਕੋਈ ਸੁਣਵਾਈ ਨਹੀਂ ਹੁੰਦੀ ਜੀ ਸਰ।
ਇਹ ਬਰਨਾਲਾ ਕਲੋਨੀ ਨੂੰ ਜਾਂਦੀ ਹੈ ਗਲੀ?
ਹਾਂਜੀ, ਬਰਨਾਲਾ ਕਲੋਨੀ ਹੈ ਜੀ। ਕਾਫੀ ਬੜੀ ਵਾਰੀ ਕੰਪਲੇਂਟ ਕੀਤੀ ਹੈ, ਨਾ ਇੱਥੇ ਪੁੱਛਾ ਕਾਂਡੇ ਨਾ ਕੁਛ ਕਾਂਡੇ ਆ ਜੀ।
ਕਿੰਨੇ ਘਰ ਹੋਣ ਇਹ ਗਲੀ ਦੇ ਅੱਗੇ?
ਘੱਟੋ ਘੱਟ 25-30 ਘਰ ਨੇ ਜੀ ਅੱਗੇ ਜੀ।
ਮੇਰਾ ਨਾਮ ਹੈ ਪ੍ਰੀਤ।
ਕੀ ਸਮੱਸਿਆ ਹੈ?
ਸਮੱਸਿਆ ਸਾਨੂੰ ਇਹੀ ਹੈ ਕਿ ਸਾਡੇ ਗਲੀ ਦੇ ਵਿੱਚ ਸੀਵਰ ਦਾ ਪਾਣੀ ਹੈ ਬੜਾ ਆਂਡਿਆ ਦਾ, ਵੈਸੇ ਵੀ ਬੱਦਲ ਦਾ ਪਾਣੀ ਆਂਦਾ, ਇੱਥੋਂ ਦੀ ਸੁਣਵਾਈ ਨਹੀਂ ਹੋਣ ਦੀ। 10 ਦਿਨ ਹੋ ਗਏ, ਮੈਂ ਡਿੱਗ ਪਈ ਬੜੀ ਜ਼ੋਰ ਦੀ ਤੇ ਮੇਰੀ ਬਾਂਹ ਟੁੱਟ ਗਈ ਦੀ ਉਦਣ ਦੀ।
ਇੱਥੋਂ ਡਿੱਗੇ ਤੁਸੀਂ?
ਹਾਂਜੀ, ਇੱਥੋਂ ਡਿੱਗੀ ਮੈਂ ਮੋਟਰਸਾਈਕਲ ਤੇ। ਸਮੱਸਿਆ ਸਾਡੀ ਗਲੀ ਬਣੀ ਜਾਏ, ਇਹ ਗਲੀਆਂ ਬਣੀਆਂ ਜਾਣ ਤੇ ਇੱਥੋਂ ਦੀ ਸੁਣਵਾਈ ਹੋਏ, ਥੋੜਾ ਉੱਚਾ ਹੋਏ ਸਾਡਾ ਪਿਆ। ਪਾਣੀ ਦੀ ਵੀ ਸਮੱਸਿਆ ਹੋਏ ਸਾਡੀ, ਕੋਈ ਨਾਲੀ ਨਹੀਂ ਹੈ, ਕੋਈ ਨਾਲੀ ਨਹੀਂ ਹੈ, ਕੋਈ ਸਾਡੀ ਗਲੀ ਨਹੀਂ ਹੈ ਹੈਗੀ।
ਪਾਣੀ ਦਾ ਹੱਲ ਹੈ ਹੀ ਨਹੀਂ ਸਾਡੇ। ਆਹ ਕੋਈ ਨਾਲੀ ਨਹੀਂ ਇੱਧਰ। ਟੋਏ ਕੱਢ ਕੱਢ ਪਾਣੀ ਕੱਢਣ ਦੇ।
ਟੋਏ ਕੱਢ ਕੱਢ ਕੇ ਅਸੀਂ ਕਿੱਦਾਂ ਗੁਜ਼ਾਰਾ ਬੱਚਿਆਂ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਕਰਦੇ ਪਏ ਆ।
ਇਹਦੇ ਬਾਰੇ ਕੋਈ ਕੰਪਲੇਂਟ ਨਹੀਂ ਲਿਖਾਈ ਕਦੇ ਤੁਸੀਂ?
ਕੰਪਲੇਂਟ ਲਿਖਾਈ ਦੋ ਚਾਰ ਵਾਰੀ, ਐਨੀ ਉਹ ਦੱਬ
ਲਿਖਾਈ ਆ ਉਹਨਾਂ ਨੇ, ਉਹ ਲਿਖਾਈ ਦੁਕਾਨ ਵਾਲੇ ਨੇ। ਹੁਣ
ਇਹਨੇ ਸੁਣੀ ਨਹੀਂ।
ਛੱਡਦੇ ਨੇ, ਫੇਰ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ।
ਸਾਡੇ ਮੋਢੇ ਟੁੱਟ ਗਏ ਪਾਣੀ ਕੱਢ ਕੱਢ ਕੇ, ਨਹੀਂ ਤੇ ਰਿਪੋਰਟ ਹੈ ਸਾਡੇ ਕੋਲ।
ਆਹੋ, ਰੋਜ਼ ਅਸੀਂ ਨਹਾ ਲਈਏ, ਬਾਅਦ ਚੋਂ ਪਾਣੀ ਕੱਢ ਲਈਏ, ਨਹਾ ਲਈਏ, ਪਾਣੀ ਕੱਢ ਲਈਏ, ਕੀ ਫਾਇਦਾ ਆ?
ਅਸੀਂ ਤਾਂ ਚਲਿਆਂ ਦੇ ਉੱਤੇ ਸਾਡਾ ਇਲਾਜ ਕੌਣ ਕਰਾਏਗਾ?
ਆ ਦੇਖੋ ਨਾ ਤੁਸੀਂ, ਦੇਖੋ ਹੁਣ ਕਿੰਨਾ ਪਾਣੀ ਹੈਗਾ ਜੇ ਹੈ।
ਦੇਵੇ।
ਆ ਦੇਖੋ, ਐਦਾਂ ਹੀ ਅਸੀਂ ਵੀ ਡਿੱਗੇ ਸੀ।
ਸਾਡਾ ਨਾਲੀ ਦਾ ਨਿਕਾਲ।